ਜੇਕਰ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ, ਉਹਦਾ ਈਓ ਧਨੌਲਾ ਜ਼ਿੰਮੇਵਾਰ ਹੋਵੇਗਾ।
ਕਿ ਕਿੰਨੇ ਘਰ ਨੇ ਜਿਹੜੇ ਕਿ ਨੀਵੇਂ ਨੇ ਇਹ?
ਵੀਹ ਘਰ ਹੋਣਗੇ।
ਵੀਹ ਪੱਚੀ ਘਰ ਹੋਣੇ।
ਵੀਹ ਪੱਚੀ ਘਰ ਹੈਗੇ।
ਵੀਹ ਪੱਚੀ ਘਰ ਹੋਣਗੇ। ਅੱਛਾ, ਹੁਣ ਤੁਸੀਂ ਇਹ ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਵੀ ਸਾਡਾ ਲੈਵਲ ਉੱਚਾ ਚੱਕਿਆ ਜਾਵੇ ਤੇ ਨਾਰਮਲ ਨਾਲੋਂ ਥੋੜਾ ਵੱਧ ਉੱਚਾ ਚੱਕਿਆ ਜਾਵੇ।
ਬਜ਼ੁਰਗੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿੰਨੇ ਸਾਲ ਤੋਂ ਪੀੜਿਤ ਹੋ ਇਸ ਸਮੱਸਿਆ ਤੋਂ?
ਇਹੀ ਕੁਛ ਕੁ ਕਹਿਣਾ ਜਿਹੜੇ ਮੇਰੇ ਮੁੰਡੇ ਕਰਕੇ ਕਿ ਹਾਂ ਵੀ ਜਿਹਨੇ ਮੁੰਡੇ ਦੀ ਗੱਲਾਂ।
ਇਹੀ ਚੱਲੀ ਜਾਂਦਾ ਜੀ, ਜਦੋਂ ਮੈਂ ਪੱਚੀ ਸਾਲ ਹੋ ਗਏ ਮੈਨੂੰ ਜੀ।
ਹਾਂ।
ਇਹੀ ਪਾਣੀ ਚੱਲੀ ਜਾਂਦਾ ਰਹਿੰਦਾ ਜੀ।
ਤੁਸੀਂ ਬੀਬੀ ਕੁਝ ਕਹਿਣਾ ਚਾਹੁੰਦੇ ਹੋ?
ਬਸ ਐਂ ਚਾਹੁੰਦੇ ਪੁੱਤ ਵੀ ਸੜਕ ਬਣ ਜੇ, ਸਾਡੇ ਬੱਚੇ ਬਚ ਜਾਣ।
ਉੱਚੀ ਹੋ ਜੀ।
ਹਾਂ।
ਇਹ ਤਾਂ ਸੜਕ ਦਾ ਸਾਰਿਆਂ ਨਾਲੋਂ ਘੱਟ ਲੈਵਲ ਹੈ ਜੀ।
ਇਹ ਪਾਣੀ ਕਿੰਨੇ ਕਿੰਨੇ ਫੁੱਟ ਵੜ ਜਾਂਦਾ ਪਿਆ ਘਰਾਂ 'ਚ?
ਚਾਰ ਚਾਰ ਫੁੱਟ ਵੜ ਜਾਂਦੇ ਜੀ।
ਐਮਸੀ ਅਜੇ ਕੁਮਾਰ, ਜਿਸ ਨੂੰ ਬੇਨਤੀ ਕਰ ਚੁੱਕੇ ਕਿ ਆ ਕੇ ਸਾਡਾ ਮੌਕਾ ਦੇਖਿਆ ਜਾਵੇ, ਉਹ ਕਹਿੰਦਾ ਮੈਂ ਮੌਕਾ ਦੇਖ ਨਹੀਂ ਸਕਦਾ ਕਿਉਂਕਿ ਮੇਰੇ ਘਰ 'ਚ ਵੀ ਪਾਣੀ ਹੈ। ਉਸ ਨੂੰ ਇਹ ਗੱਲ ਆਖੀ ਵੀ ਤੂੰ ਸਾਡਾ ਐਮਸੀ ਹੈ, ਤੇਰਾ ਹੱਕ ਬਣਦਾ ਹੈ, ਤੂੰ ਜ਼ਿੰਮੇਵਾਰ ਬੰਦਾ ਹੈ, ਆ ਕੇ ਸਾਡਾ ਮੌਕਾ। ਅਸੀਂ ਅੰਦਰਲੀ ਗਲੀ ਦੇ ਵਿੱਚ ਵੀਹ ਘਰਾਂ, ਜਿਨ੍ਹਾਂ ਦੇ ਵਿੱਚੋਂ ਬਾਰਾਂ ਤੋਂ ਪੰਦਰਾਂ ਘਰਾਂ ਦੇ ਪਾਣੀ ਹੈ, ਕੁਝ ਘਰਾਂ ਦੀਆਂ ਫਲੱਸ਼ਾਂ ਵੀ ਡਿੱਗ ਚੁੱਕੀਆਂ ਨੇ। ਗਰੀਬ ਬੰਦੇ ਆ ਅਸੀਂ, ਕਿੱਥੋਂ ਕਿੱਥੋਂ ਇੰਨਾ ਹੱਲ ਕਰ ਲਾਂਗੇ? ਥੋੜਾ ਟਾਈਮ ਪਹਿਲਾਂ ਛਿਆਹਠ ਨੰਬਰ ਐਪਲੀਕੇਸ਼ਨ ਨਗਰ ਕੌਂਸਲ ਧਨੌਲਾ ਦੇ ਵਿੱਚ ਦਿੱਤੀ ਹੋਈ ਹੈ ਕਿ ਸਾਡੀ ਗਲੀ ਉੱਚੀ ਕੀਤੀ ਜਾਵੇ। ਨਾ ਤਾਂ ਸਾਡੇ ਨਾਲ ਕਿਸੇ ਨੇ ਮੌਕਾ ਦੇਖਿਆ, ਨਾ ਸਾਡਾ ਕੋਈ ਐਸਟੀਮੇਟ ਲੱਗਿਆ, ਨਾ ਸਾਨੂੰ ਕੋਈ ਪੁੱਛਿਆ ਕਿਸੇ ਨੇ। ਇਸ ਕਰਕੇ ਜੋ ਕੋਈ ਸਾਡਾ ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਤਾਂ ਉਹਦਾ ਨਗਰ ਕੌਂਸਲ ਈਓ ਜ਼ਿੰਮੇਵਾਰ ਹੋਵੇਗਾ।
ਜਿਹੜੀ ਸੜਕ ਬਣੀ ਹੈ, ਇਹ ਕਿੰਨਾ ਕੁ ਟਾਈਮ ਹੋ ਗਿਆ ਬਣੀ ਨੂੰ ਗਲੀ ਨੂੰ?
ਇਹਨੂੰ ਘੱਟੋ ਘੱਟ ਅ, ਕਿਹਦੇ ਵੇਲੇ ਬਣੀ ਸੀ ਜੀ ਆਪਣੇ?
ਹੋਣਗੇ ਪੰਦਰਾਂ ਸਾਲ ਦੀ।
ਪੰਦਰਾਂ ਸਾਲ ਹੋ ਗਏ ਜੀ ਬਣੀ ਨੂੰ ਲਗਭਗ ਜੀ।
ਜਿਹੜੀ ਆਹ ਲੱਗੀ ਹੈ, ਇਹ ਵੀ ਉਦੋਂ ਦੀ ਬਣੀ?
ਨਾ ਜੀ, ਇਹ ਤਾਂ ਹੁਣ ਲੱਗੀ ਆ ਜੀ।
ਲੈਵਲ ਨਹੀਂ ਮਤਲਬ?
ਨਾ ਜੀ, ਕੋਈ ਲੇਬਲ ਨਹੀਂ ਜੀ, ਕੋਈ ਲੇਬਲ ਨਹੀਂ ਹੋਇਆ ਜੀ।
ਉਸ ਵੇਲੇ ਤੁਸੀਂ ਕਿਹਾ ਨਹੀਂ ਹੈਗਾ ਵੀ ਭਾਈ ਪਾਣੀ ਕੱਲ ਨੂੰ ਬਾਰਿਸ਼ਾਂ ਦਾ ਸਮਾਂ ਹੈ, ਵੀ ਪਾਣੀ ਪੂਣੀ ਆ ਗਿਆ ਤਾਂ ਕੀ ਬਣੂ, ਵੀ ਲੈਵਲ ਤਾਂ ਕਰ ਦੋ, ਇਧਰੋਂ ਸੜਕ ਵੀ ਉੱਚੀ ਹੈ, ਇਧਰੋਂ ਵੀ ਉੱਚਾ ਹੈ, ਆਹ ਟੋਭਾ ਬਣਾਤਾ।
ਇਹ ਗੱਲ ਆਖੀ ਸੀ ਜੀ। ਇਹ ਇੰਨਾ ਕਹਿੰਦੇ ਗੁਰੂ ਘਰ ਹੈ, ਗੁਰੂ ਘਰ ਆਉਣਾ ਜਾਣਾ ਜਵਾਕਾਂ ਨੂੰ ਔਖਾ ਹੈ। ਅੰਦਰਲੀ ਵੀਹੀ ਵਾਲਿਆਂ ਨੇ ਆਖਿਆ ਵੀ ਚੱਲ ਕੋਈ ਗੱਲ ਨਹੀਂ, ਗੁਰੂ ਘਰ ਖਾਤਰ ਕਰ ਲਓ। ਆਹ ਕਿਹਾ ਜ਼ਰੂਰ ਸੀ, ਆਹ ਗੱਲ ਹੋਈ ਹੈ ਜੀ।
ਪਰ ਉਦੋਂ ਬਾਅਦ ਸਾਡੀ ਕੋਈ ਸੁਣਵਾਈ ਨਹੀਂ ਹੋਈ।